ਇਸ ਨੌਜਵਾਨ ਨੇ ਸਿੱਧੂ ਮੂਸੇਵਾਲੇ ਦਾ ਗੀਤ ਗਾ ਕੇ ਨਾ ਬੱਲੇ ਬੱਲੇ ਕਰਾਤੀ। ਸਿੱਧੂ ਮੂਸੇਵਾਲੇ ਦੇ ਗੀਤਾਂ ਦਾ ਕੋਈ ਤੋੜ ਨਹੀਂ ਸੀ ਤੇ ਸਿੱਧੂ ਦੇ ਫੈਨ ਵੀ ਨਾ ਉਹਦੇ ਗੀਤ ਉਸੇ ਤਰ੍ਹਾਂ ਗਾਉਂਦੇ ਨੇ। ਉਸੇ ਧੁਨ ਦੇ ਵਿੱਚ ਇਹ ਨੌਜਵਾਨ ਜਿਹੜਾ ਗੀਤ ਗਾ ਰਿਹਾ ਆ। ਨਾਲ ਨਾਲ ਤੁਸੀਂ ਦੇਖੋ ਵੀਡੀਓ, ਤੁਹਾਨੂੰ ਸੁਣਾਉਂਦੇ ਆ ਕਿ ਇਸ ਮੁੰਡੇ ਨੇ ਜੋ ਗੀਤ ਗਾਇਆ, ਵਾਕਈ ਵੀ ਨਾ ਚਪੇੜਾਂ ਵਰਗੇ ਗੀਤ ਹੁੰਦੇ ਨੇ ਸਿੱਧੂ ਦੇ ਫੈਨਸ ਦੇ ਵੀ, ਕਿਉਂਕਿ ਸਿੱਧੂ ਜਦੋਂ ਗੀਤ ਗਾਉਂਦਾ ਸੀ ਨਾ, ਕਿਤੇ ਕਿਸੇ ਨਾ ਕਿਸੇ ਦੇ ਮਿਰਚਾਂ ਜ਼ਰੂਰ ਲੜ ਜਾਂਦੀਆਂ ਸੀ, ਜਿਹੜੇ ਸੋਚਦੇ ਸੀ ਕਿ ਸਿੱਧੂ ਜਿਹੜਾ ਖਤਮ ਹੋ ਗਿਆ, ਪਰ ਸਿੱਧੂ ਤਾਂ ਲੈਜੈਂਡ ਹੋਇਆ। ਲੈਜੈਂਡ ਹੋਣ ਤੋਂ ਬਾਅਦ ਉਸਦੇ ਫੈਨ ਨੇ ਜਿਹੜੇ ਉਹ ਧੱਕ ਪਾਉਂਦੇ ਨੇ ਆਪਣੇ ਗੀਤਾਂ ਦੇ ਜ਼ਰੀਏ। ਮੁੰਡਾ ਯਾਦਗਾਰ ਤੇ ਪਹੁੰਚਿਆ, ਯਾਦਗਾਰ ਤੇ ਆ ਕੇ ਕੀ ਕਹਿੰਦਾ ਹੈ, ਕਿਹੜਾ ਗੀਤ ਗਾਇਆ, ਸੁਣ ਕੇ ਤੁਸੀਂ ਜਿਹੜਾ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਵੀ ਆਹ ਫੈਨ ਨੇ ਗੀਤ ਜਿਹੜਾ ਗਾਇਆ ਗਾ ਉਹ ਕਿਵੇਂ ਦਾ ਗਾਇਆ। ਪਹਿਲਾਂ ਆਪਾਂ ਸੁਣਦੇ ਹਾਂ ਨੌਜਵਾਨ ਦਾ ਗੀਤ ਤੇ ਕੀ ਕਹਿੰਦਾ ਇਹ ਨੌਜਵਾਨ, ਸੁਣ ਲਿਓ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਪਹਿਲਾ ਗਾਣਾ ਲਿਖਿਆ ਸੀਗਾ ਸਿੱਧੂ ਦੀ ਤਰਜ਼ ਤੇ ਲਿਖਿਆ ਹੋਇਆ ਗਾ ਉਹ। ਕਈ ਮੂਸੇ ਪਿੰਡ ਜਾ ਕੇ ਕਰਦੇ ਆ ਸਜਦੇ, ਕਈ ਕਰ ਬਦਨਾਮੀ ਹਲੇ ਵੀ ਨਹੀਂ ਰੱਜਦੇ। ਉਹ 24 ਘੰਟੇ ਨਾਲੇ ਸੁਣਦੇ ਪਰਹੁਣੇ ਨੂੰ ਤੇ ਨਾਲੇ ਕਹਿੰਦੇ ਇਹਦੇ ਗੀਤ ਨਹੀਂ ਚੱਜਦੇ।
ਕਿਆ ਬਾਤ ਹੈ।
ਉਹ SYL ਗਾਣਾ ਲਿਖ ਬਾਈ ਨੀ, ਜਗਾ ਗਿਆ ਪੰਜਾਬ ਜਾਂਦਾ ਜਾਂਦਾ ਮਿੱਠ ਗਏ। ਉਹ ਜ਼ਿੰਦਗੀ ਜਿਉਣੀ ਮੂਸੇ ਜੱਟ ਵਾਂਗਰਾਂ ਨੀ, ਭਾਵੇਂ ਉੱਠ ਜੇ ਜਵਾਨੀ ਚ ਜਨਾਜ਼ਾ ਮਿੱਠ ਗਏ। ਜਿਉਣਾ ਜਿਹਾ ਜਿਉਣਾ ਭਾਵੇਂ ਉੱਠ ਜੇ ਜਵਾਨੀ ਚ ਜਨਾਜ਼ਾ ਮਿੱਠ ਗਏ।
ਕਿਆ ਬਾਤ ਹੈ, ਲਾਸਟ ਰਾਈਡ ਦੀ ਕਾਪੀ ਦੇਖੋ।
ਉਹ ਪਤਾ ਨਹੀਂ ਉਹ ਕਾਹਤੋਂ ਮੱਚਦੇ ਸੀ ਲੋਕ ਬਈ, ਕਹਿੰਦੇ ਸਿੱਧੂ ਗਿਆ ਮਰ ਚੰਗਾ ਹੋਇਆ ਬਹੁਤ ਬਈ। ਕਹਿਣ ਹਥਿਆਰ ਪ੍ਰਮੋਟ ਕਰਦਾ, ਜਿਉਂਦੀ ਰੱਖਣਾ ਸੀ ਚਾਹੁੰਦਾ ਸੰਤਾਂ ਦੀ ਸੋਚ ਬਈ। ਉਹ ਕੋਈ ਕਰਦਾ ਤਰੱਕੀ ਲੋਕ ਲੱਤਾਂ ਖਿੱਚਦੇ, ਪਰ ਜੱਟ ਨਾ ਕਿਸੇ ਤੋਂ ਖਾਰ ਖਾਂਦਾ ਮਿੱਠ ਗਏ। ਉਹ ਜ਼ਿੰਦਗੀ ਜਿਉਣੀ ਮੂਸੇ ਜੱਟ ਵਾਂਗਰਾਂ ਨੀ, ਭਾਵੇਂ ਉੱਠ ਜੇ ਜਵਾਨੀ ਚ ਜਨਾਜ਼ਾ ਮਿੱਠ ਗਏ।
ਕਿਆ ਬਾਤ ਹੈ, ਕਿਆ ਬਾਤ।
ਜਿਉਣਾ ਜਿਹਾ ਜਿਉਣਾ ਮੂਸੇ ਜੱਟ ਵਾਂਗਰਾਂ ਨੀ, ਭਾਵੇਂ ਉੱਠ ਜੇ ਜਵਾਨੀ ਚ ਜਨਾਜ਼ਾ ਮਿੱਠ ਗਏ, ਮਿੱਠ ਗਏ।
ਤਾਂ ਦੋਸਤੋ, ਤੁਸੀਂ ਵੀ ਸੁਣਿਆ ਇਸ ਨੌਜਵਾਨ ਦਾ ਗੀਤ। ਪਹਿਲਾਂ ਤਾਂ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰ ਦਿਓ ਤੇ ਸਿੱਧੂ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਕੁਛ ਨਾ ਕੁਛ ਵੱਖਰਾ ਹੀ ਗਾ ਜਾਂਦੇ ਨੇ ਯਾਦਗਾਰ ਤੇ ਆ ਕੇ, ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।